ਲੁਧਿਆਣੇ ਦੇ ਵਿੱਚ ਮੀਟਿੰਗ ਚੱਲ ਰਹੀ ਆ ਹੇਠਾਂ, ਉਹਨਾਂ ਦੀ ਜਿਹੜੀ ਅੱਜ ਦੀ ਮੀਟਿੰਗ ਦੀ ਪ੍ਰਧਾਨਗੀ ਆ ਸਰਦਾਰ ਬਿੰਦਰ ਸਿੰਘ ਜੀ ਗੋਲੇਵਾਲ ਉਹਨਾਂ ਨੇ ਕੀਤੀ ਆ। ਉਹਦੇ ਵਿੱਚ ਜਿਹੜਾ ਅਸੀਂ 26 ਨਵੰਬਰ ਨੂੰ ਇੱਕ ਵੱਡਾ ਇਕੱਠ ਚੰਡੀਗੜ੍ਹ ਦੇ ਵਿੱਚ ਕਰਕੇ ਆਏ ਆ, ਮੋਹਾਲੀ 'ਚ ਕਰਕੇ ਆਏ ਆ, ਉਹਦੀ ਜਾਣਕਾਰੀ ਦਿੱਤੀ ਗਈ। ਉਹਦੀ ਦੇਖਿਆ ਗਿਆ ਵੀ ਕਿੰਨੇ ਲੋਕ ਗਏ, ਕਿਵੇਂ ਗਏ, ਕੀ ਪਰੇਸ਼ਾਨੀਆਂ ਆਈਆਂ, ਉਹਦੀ ਪੜਚੋਲ ਕੀਤੀ ਗਈ, ਉਹ 'ਤੇ ਪੂਰੀ ਤਸੱਲੀ ਪ੍ਰਗਟ ਕੀਤੀ ਗਈ, ਜਿਹਦੇ ਵਿੱਚ 50-60 ਹਜ਼ਾਰ ਦੇ ਕਰੀਬ ਜਿਹੜਾ ਸਾਡਾ ਕਿਸਾਨ ਸੀਗਾ ਉਹ ਪਹੁੰਚਿਆ, ਪ੍ਰਬੰਧ ਪੂਰੇ ਸਹੀ ਹੋਏ ਨੇ। ਅਤੇ ਉਸ ਤੋਂ ਬਾਅਦ ਜਿਹੜੀ ਸਰਕਾਰ ਨਾਲ ਵੀ ਗੱਲ ਹੋਈ ਆ ਜਾਂ ਮੈਮੋਰੰਡਮ ਦਿੱਤਾ, ਉਸ ਤੋਂ ਬਾਅਦ ਰਾਜਪਾਲ ਸਾਹਿਬ ਨੂੰ ਵੀ ਅਸੀਂ ਜਿਹੜਾ ਮੰਗ ਪੱਤਰ ਦੇ ਕੇ ਆਏ ਹਾਂ, ਉਹਦੀ ਪੜਚੋਲ ਵੀ ਜਿਹੜੀ ਅੱਜ ਕੀਤੀ ਗਈ ਆ। ਉਸ ਤੋਂ ਬਾਅਦ ਜਿਹੜੇ ਆ ਨਵੇਂ ਪ੍ਰੋਗਰਾਮ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ SKM ਵੱਲੋਂ ਜਾਰੀ ਕਰਨੇ ਨੇ, ਉਹ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ ਉਹ ਤਫਸੀਲ ਦੇ ਨਾਲ ਜਿਹੜੀਆਂ ਅਗਲੇ ਪ੍ਰੋਗਰਾਮ ਨੇ ਦੋ ਤਿੰਨ ਸਾਡੇ ਅੱਜ ਅਸੀਂ ਜਿਹੜੇ ਫੈਸਲਾ ਕਰ ਰਹੇ ਹਾਂ, ਉਹ ਬਿੰਦਰ ਸਿੰਘ ਜੀ ਗੋਲੇਵਾਲ ਤੁਹਾਨੂੰ ਦੱਸਣ।
ਜਿਸ ਤਰ੍ਹਾਂ ਦੇ ਨਾਲ ਤੁਸੀਂ ਮੰਗਾਂ ਕਹਿ ਰਹੇ ਹੋ ਵੀ ਸਰਕਾਰ ਨਹੀਂ ਮੰਨਦੀ, ਆਉਣ ਵਾਲੇ ਟਾਈਮ ਦੇ ਵਿੱਚ ਕਿਹੋ ਜਿਹੇ ਧਰਨੇ ਪ੍ਰਦਰਸ਼ਨ ਦਿੱਤੇ ਜਾਣਗੇ? ਕਿ ਕੋਈ ਇਹੋ ਜਿਹੀ ਮੀਟਿੰਗ ਦੇ ਵਿੱਚ ਵਿਚਾਰਾਂ ਹੋਈਆਂ?
ਅਸੀਂ ਇਹ ਵਿਚਾਰ ਕਰਕੇ, ਕਿਉਂਕਿ ਜਿਹੜੀ ਸਾਡਾ ਸੈਂਟਰ ਲੈਵਲ ਦੀ ਬਾਡੀ ਹੁੰਦੀ ਹੈ, ਜਿਵੇਂ 8 ਤਰੀਕ ਨੂੰ ਅਸੀਂ ਦਿੱਲੀ ਦੇ ਵਿੱਚ ਜਾਂ ਕਰਨਾਲ ਦੇ ਵਿੱਚ ਜਿਹੜੀ ਮੀਟਿੰਗ ਅਸੀਂ ਕਰਨ ਜਾ ਰਹੇ ਹਾਂ, ਉਹਦੇ ਲਈ ਅਸੀਂ ਕੁਝ ਸੁਜੈਸ਼ਨਾਂ ਲੈ ਕੇ ਜਾਂਦੇ ਹਾਂ ਇੱਥੋਂ ਇਕੱਠੀਆਂ ਕਰਕੇ, ਜਿਹੜੀਆਂ ਮੰਗਾਂ ਸਾਡੀਆਂ ਹੁੰਦੀਆਂ ਨੇ ਸੈਂਟਰ ਲੈਵਲ ਦੀਆਂ ਵੀ ਅਤੇ Punjab ਲੈਵਲ ਦੀਆਂ ਵੀ। ਜਿਹੜੀਆਂ ਸੈਂਟਰ ਲੈਵਲ ਦੀਆਂ ਮੰਗਾਂ ਹੁੰਦੀਆਂ ਨੇ ਉਹ ਉੱਥੇ ਹੀ ਜਦ 8 ਤਰੀਕ ਨੂੰ ਸਾਡੀ ਮੀਟਿੰਗ ਹੋਊ ਉਦੋਂ ਪਾਸ ਹੋ ਜਾਣਗੀਆਂ। ਜਿਵੇਂ 11 ਵਾਲੀ ਸਾਡੀ ਪਹਿਲੀ ਮੀਟਿੰਗ ਦੇ ਵਿੱਚ ਪਾਸ ਹੋਵੇਗੀ, 11 ਸਾਰੇ ਐਮਪੀਆਂ ਨੂੰ ਅਸੀਂ ਮੰਗ ਪੱਤਰ ਦੇਣੇ ਆ, ਪਹਿਲਾਂ ਪਾਸ ਹੋਈ ਹੋਈ ਆ, ਉਹ ਅਸੀਂ ਅੱਜ ਕਹਿ ਤਾ ਵੀ ਸਾਰਿਆਂ ਨੂੰ 11 ਤਰੀਕ ਨੂੰ ਅਸੀਂ ਮੰਗ ਪੱਤਰ ਦੇਵਾਂਗੇ। 8 ਤਰੀਕ ਨੂੰ ਜਿਹੜੀ ਸਾਡੀ ਮੀਟਿੰਗ ਦੁਬਾਰਾ ਕਰਨਾਲ 'ਚ ਹੋਊ, ਅਸੀਂ ਇੱਥੋਂ ਕੁਛ ਸੁਝਾਅ ਲੈ ਕੇ ਚੱਲੇ ਹਾਂ, ਉਹ ਅੱਜ ਨਹੀਂ ਦੱਸ ਸਕਦੇ, ਉਹ ਅਸੀਂ ਸੈਂਟਰ ਲੈਵਲ ਦੀ ਮੀਟਿੰਗ 'ਚ ਰੱਖਾਂਗੇ। ਉੱਥੋਂ ਜਦ ਪਾਸ ਹੋ ਜਾਣਗੇ, ਉੱਥੋਂ ਡੇਟਾਂ ਫਾਈਨਲ ਹੋ ਜਾਣਗੀਆਂ, ਫਿਰ ਅਸੀਂ ਅਗਲੀ ਮੀਟਿੰਗ ਦੇ ਵਿੱਚ ਉਹ ਰੱਖਾਂਗੇ। ਅਤੇ Punjab ਸਰਕਾਰ ਨੂੰ ਵੀ ਅਸੀਂ ਖਾਸ ਕਰਕੇ ਕਹਿੰਦੇ ਹਾਂ ਵੀ ਜਿਹੜੀਆਂ ਮੰਗਾਂ ਨੇ Punjab ਸਰਕਾਰ ਵੱਲ ਵੀ ਅਸੀਂ ਦੇਖ ਰਹੇ ਹਾਂ, ਉਹ ਟਾਈਮ ਮੰਗੀ ਜਾਂਦੇ ਆ ਵਾਰੋ ਵਾਰੀ, ਅਸੀਂ ਉਹਨਾਂ ਨੂੰ ਵੀ ਚੇਤਾਵਨੀ ਵੀ ਦਿੰਦੇ ਹਾਂ ਵੀ ਕਿਰਪਾ ਕਰੋ ਇਹ ਮੰਗਾਂ ਮੰਨ ਲਓ, ਕਿਤੇ ਸਾਨੂੰ ਸੈਂਟਰ ਦੇ ਨਾਲ ਨਾਲ Punjab ਦੇ ਖਿਲਾਫ ਵੀ ਮੋਰਚਾ ਨਾ ਖੋਲ੍ਹਣਾ ਪਵੇ, ਸਾਡੀਆਂ ਫੌਰਨ ਤੌਰ 'ਤੇ ਜਿਹੜੀਆਂ ਮੰਗਾਂ ਉਹ ਮੰਨ ਲਓ।
ਥੋੜਾ ਬਰੀਫ ਹੀ ਕਰ ਦਿਓ, ਕੀ Punjab ਸਰਕਾਰ ਤੋਂ ਕੀ ਕਰ ਰਹੇ ਹੋ ਤੁਸੀਂ?
ਇੱਕ ਤਾਂ ਮੁਸ਼ਤਰਕਾ ਮਾਲਕਾਂ ਦਾ ਅੱਜ ਬਿਆਨ ਵੀ ਆਇਆ, ਜਿਹੜੀਆਂ ਸਾਡੀਆਂ ਜ਼ਮੀਨਾਂ ਐਵੇਂ ਖੋਹ ਰਹੇ ਆ। ਦੂਸਰੇ ਜਿਹੜੇ ਨੈਸ਼ਨਲ ਹਾਈਵੇ ਨਿਕਲ ਰਹੇ ਆ, ਉਹ ਰੋਜ਼ ਸਾਡੇ ਅਸੀਂ ਕਿਤੇ ਨਾ ਕਿਤੇ ਇਹਨਾਂ ਦੀ ਵਿਰੋਧਤਾ ਕਰਦੇ ਹਾਂ, ਉਹ ਅਸੀਂ ਮੰਗ ਰਹੇ ਹਾਂ, ਉਹ ਸੈਂਟਰ ਨੇ ਪੈਸੇ ਦੇਣੇ ਆ, Punjab ਸਰਕਾਰ ਦਾ ਕੁਛ ਬਹੁਤਾ ਉਹਦੇ ਵਿੱਚ ਨਹੀਂ ਜਾਂਦਾ। ਅਸੀਂ ਕਹਿੰਦੇ ਹਾਂ ਵੀ ਉਹ ਪੈਸੇ ਸਾਨੂੰ ਮਾਰਕੀਟ ਦੇ ਹਿਸਾਬ ਨਾਲ ਦਿੱਤੇ ਜਾਣ। ਇੱਥੇ ਸਾਡੇ ਕੋਲ ਦੀ ਉਹ ਲੁਧਿਆਣੇ 'ਤੇ ਲੰਘ ਰਿਹਾ, ਜਿੱਥੇ 35-40 ਲੱਖ ਰੁਪਈਆ ਕਿੱਲੇ ਦਾ ਦਿੱਤਾ ਜਾ ਰਿਹਾ, ਜਿੱਥੇ 70-80 ਲੱਖ ਰੁਪਇਆ ਰੇਟ ਆ। ਅਸੀਂ ਕਹਿੰਦੇ ਹਾਂ ਰੇਟ ਮੁਤਾਬਕ ਸਾਨੂੰ ਪੈਸੇ ਦਿਓ। ਅਸੀਂ ਵਿਰੋਧਤਾ ਵੀ ਕੀਤੀ, ਅਸੀਂ ਓਨਾ ਚਿਰ ਇਹ ਬਣਨ ਨਹੀਂ ਦੇਵਾਂਗੇ ਜਿੰਨਾ ਚਿਰ ਸਾਨੂੰ ਮਾਰਕੀਟ ਰੇਟ ਦੇ ਹਿਸਾਬ ਨਾਲ ਪੈਸੇ ਨਹੀਂ ਮਿਲਦੇ।
ਅੱਛਾ, ਉੱਥੇ ਗਵਰਨਰ ਦੇ ਕੁਝ ਉਹ ਤੋਂ ਹੋਇਆ ਕੁਝ ਵੀ, ਕੋਈ ਦਿਲਾਸਾ ਦਿੱਤਾ ਉਹਨਾਂ ਨੇ ਕੋਈ?
ਗਵਰਨਰ ਨੂੰ ਤਾਂ ਅਸੀਂ ਮੰਗ ਪੱਤਰ ਦਿੱਤਾ ਸੈਂਟਰ ਦਾ, ਉਹਦੇ 'ਚ ਜਿਹੜੀ MSP ਦਾ ਸਾਡਾ ਜਿਹੜੀ ਰਹਿੰਦੀ ਆ, ਉਹਦੇ ਲਈ ਅਸੀਂ C2 plus 50% ਮੰਗਦੇ ਹਾਂ।
ਤੇ ਜਿਹੜੇ ਤੇ ਸਾਡੇ ਪਰਚੇ ਆ, ਜੇ ਕਾਫੀ ਜਗ੍ਹਾ ਪਰਚੇ ਵੀ ਨਹੀਂ ਹੋਏ, ਚੰਡੀਗੜ੍ਹ 'ਚ ਵੀ ਨਹੀਂ ਸਾਡੇ ਤੇ ਜਿਹੜੇ ਵਾਪਸ ਲਏ ਗਏ। 2022 ਦਾ ਜਿਹੜਾ ਬਿਜਲੀ ਬਿੱਲ ਉਹ ਆ, ਲਖਮੀਰਪੁਰ ਖੀਰੀ ਦਾ ਸਾਨੂੰ ਇਨਸਾਫ ਨਹੀਂ ਮਿਲਿਆ। ਇਹ ਮੰਗਾਂ ਅਸੀਂ ਜਿਹੜੀਆਂ ਨੇ ਉਹ ਗਵਰਨਰ ਸਾਹਿਬ ਨੂੰ ਦੇ ਕੇ ਆਏ। ਉਹਨਾਂ ਨੇ ਕਹਿਤਾ ਵੀ ਮੈਂ ਅੱਗੇ ਇਹ ਰਿਕਮੈਂਡ ਕਰਕੇ ਅੱਗੇ ਰਾਸ਼ਟਰਪਤੀ ਜੀ ਨੂੰ ਮੈਂ ਇਹ ਤੁਹਾਡਾ ਮੈਮੋਰੈਂਡਮ ਭੇਜ ਦਵਾਂਗਾ। ਧੰਨਵਾਦ।
ਅੱਜ ਦਾ ਜੋ ਮੀਟਿੰਗ ਹੈ, ਮੇਨ ਸਮੀਖਿਆ ਸੀ 26 ਤਰੀਕ ਦਾ ਸਾਡਾ ਜੋ ਪ੍ਰੋਗਰਾਮ ਹੈ ਵੀ ਉਹ ਕਿਸ ਤਰ੍ਹਾਂ ਹੋਇਆ, ਤਾਂ ਉਹ ਇਸ ਤਰ੍ਹਾਂ ਹੀ ਸਾਰੇ ਜਿਸ ਤਰ੍ਹਾਂ ਰਾਏ ਦਿੱਤੀ ਹੈ ਵੀ 101% ਸਾਡਾ ਜਿਹੜਾ ਕਾਮਯਾਬ ਜਿਹੜਾ ਪ੍ਰੋਗਰਾਮ ਸੀ 26 ਦਾ ਕੀਤਾ ਹੈ। ਸੰਘਰਸ਼ ਤੋਂ ਬਾਅਦ ਜਿਹੜਾ ਲੋਕਾਂ ਦੇ ਵਿੱਚ ਕੁਛ ਥੋੜ੍ਹਾ ਜਿਹਾ ਨੈਗੇਟਿਵਿਟੀ ਆਈ ਸੀ, ਤਾਂ ਉਹ ਲੋਕਾਂ ਨੂੰ ਇਸ ਗੱਲ ਦਾ ਜਾਂ ਸਰਕਾਰ ਇਹ ਗੱਲ ਕਰ ਰਹੀ ਸੀ ਕਿ ਜਿਹੜਾ ਸੰਯੁਕਤ ਮੋਰਚਾ ਹੈ ਉਹ ਨਹੀਂ ਰਿਹਾ ਜੋ ਪਹਿਲਾਂ ਸੀ। ਸੋ ਉਹ ਦੱਸਣ ਵਾਸਤੇ ਲੋਕਾਂ 'ਚ ਅਹਿਸਾਸ ਹੋ ਗਿਆ, ਲੋਕਾਂ ਦੇ ਵਿੱਚ ਇਹ ਗੱਲ ਚੱਲ ਗਈ ਕਿ ਜਿਹੜਾ 26 ਦਾ ਪ੍ਰੋਗਰਾਮ ਹੈ ਉਹ ਉਵੇਂ ਜਿਵੇਂ ਸੀ, ਜਿਵੇਂ ਸਿੰਘੂ ਬਾਰਡਰ ਔਰ ਟਿੱਕਰੀ ਬਾਰਡਰ 'ਤੇ ਜਿਸ ਤਰ੍ਹਾਂ ਇਕੱਠ ਹੁੰਦਾ ਸੀ, ਉਸੇ ਹਿਸਾਬ ਦੇ ਨਾਲ ਲੋਕ ਆਏ ਨੇ। ਸੋ ਉਸ ਤੋਂ ਬਾਅਦ ਅਸੀਂ ਸਾਡਾ ਜੋ ਪ੍ਰੋਗਰਾਮ ਹੈ, 8 ਦਸੰਬਰ ਦੀ ਸਾਡੀ ਕਰਨਾਲ ਮੀਟਿੰਗ ਹੈ ਜਿਹੜਾ ਇੰਡੀਆ ਲੈਵਲ ਦੀ ਹੈਗੀ ਹੈ, ਉਹ 'ਚ ਕੁਝ ਸਾਡੀਆਂ ਮੰਗਾਂ ਤੈਅ ਹੋਣੀਆਂ, ਸਾਰਾ ਜੋ ਬਣਨਾ ਹੈਗਾ ਡਾਟਾ ਉਹਦਾ ਅਸੀਂ 11 ਦਸੰਬਰ ਨੂੰ ਸਾਰੇ ਐਮਪੀ ਜੇ ਜਾਂ ਜਿਹੜੇ ਐਮਐਲਏ ਹੈਗੇ, ਮਿਨਿਸਟਰ ਹੈਗੇ ਨੇ, ਉਹਨਾਂ ਨੂੰ Punjab ਲੈਵਲ ਦੀਆਂ ਔਰ ਜੋ ਸੈਂਟਰ ਲੈਵਲ ਦੀਆਂ ਜਿਹੜੀਆਂ ਮੰਗਾਂ ਹੈਗੀਆਂ ਉਹਨਾਂ ਨੂੰ ਸਾਰਾ ਜਿਹੜਾ ਦੇਣਾ ਹੈਗਾ। ਹੋ ਸਕਦਾ ਅਸੀਂ ਜੋ ਹੈ 8 ਦਸੰਬਰ ਤੋਂ ਪਹਿਲਾਂ ਅਗਲਾ 8 ਦਾ ਪੂਰਾ ਸਿਸਟਮ ਕਰਨ ਵਾਸਤੇ ਇੱਕ ਮੀਟਿੰਗ ਅਸੀਂ ਹੋਰ ਲਈਏ। ਉਹਦੀ ਹਜੇ ਪੱਕੀ ਸਾਡੀ ਡੇਟ ਫਿਕਸ ਨਹੀਂ ਹੋਈ, ਸੋ ਉਹਦੀ ਡੇਟ ਵੀ ਅਸੀਂ ਫਿਕਸ ਕਰਾਂਗੇ ਕਿ ਕੀ 8 ਤੋਂ ਪਹਿਲਾਂ ਇੱਕ ਮੀਟਿੰਗ ਰੱਖ ਕੇ ਉਹਦਾ 11 ਦਾ ਪ੍ਰੋਗਰਾਮ ਜਿਹੜਾ ਹੈਗਾ ਸਾਰਾ ਜਿਹੜਾ ਹੈਗਾ 11 ਦੇ ਪ੍ਰੋਗਰਾਮ ਵਿੱਚ ਸਾਡਾ ਵਿਚਾਰ ਬਣਿਆ ਸੀ ਵਹੀਕਲਾਂ 'ਤੇ ਮਾਰਚ ਕਰਾਂਗੇ, ਵੱਡਾ ਇਕੱਠ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਸ ਤਰ੍ਹਾਂ ਇੱਕ ਪੂਰਾ ਵੱਡਾ ਜਾਂ ਮੋਟਰਸਾਈਕਲ ਹੋਣ, ਕਾਰਾਂ ਜੀਪਾਂ ਹੋਣ, ਵੱਡਾ ਸਿਸਟਮ ਕਰਕੇ ਤਾਂ ਜੋ ਲੋਕਾਂ ਦੇ ਵਿੱਚ ਵੀ ਸਾਰਾ ਦੱਸਿਆ ਜਾ ਸਕੇ ਇਹਨਾਂ ਗੱਲਾਂ ਨੂੰ। ਸੋ ਇਸ 'ਤੇ ਅੱਜ ਜਿਹੜੀ ਹੈ ਮੇਨ ਮੀਟਿੰਗ ਜਿਹੜੀ ਸਪੈਸ਼ਲ ਹੈਗੀ ਹੈ, ਇਸੇ 'ਤੇ ਅੱਜ ਕੀਤੀ ਗਈ ਸੀ। ਆਉਣ ਵਾਲੇ ਦਿਨਾਂ 'ਚ ਫਿਰ ਅਸੀਂ ਮੀਟਿੰਗ ਕਰਾਂਗੇ।
ਸਰ, ਮੁੱਦੇ ਕਿਹੜੇ ਕਿਹੜੇ ਰਹਿਣਗੇ, ਥੋੜਾ ਜਿਹਾ ਬਰੀਫ ਕਰ ਦਿਓ।
ਮੁੱਦੇ ਜੋ ਸੈਂਟਰ ਲੈਵਲ ਦੇ ਮੁੱਦੇ ਤਾਂ ਉਹੀ ਹੋਣਗੇ, ਜਿਸ ਤਰ੍ਹਾਂ ਸਾਡੇ ਜਾਂ ਲਖੀਮਪੁਰ ਖੀਰੀ ਦਾ ਮਸਲਾ ਹੈਗਾ ਜਾਂ ਸਾਡੇ ਐਮਐਸਪੀ ਦਾ ਮਸਲਾ ਹੈਗਾ ਜਾਂ ਜੋ ਸਜ਼ਾਵਾਂ ਜਿਹੜੀਆਂ ਹੈਗੀਆਂ ਸਾਡੀਆਂ ਦਿੱਤੀਆਂ ਹੋਈਆਂ ਜਿਨ੍ਹਾਂ ਨੂੰ ਜਾਂ ਕੇਸ ਦਰਜ ਹੋਏ ਨੇ, ਉਹ ਸਾਰੇ ਮੁੱਦੇ ਹੈਗੇ ਨੇ। ਹੋਰ ਜਿਹੜਾ ਜਿਸ ਤਰ੍ਹਾਂ ਬਿਜਲੀ ਦਾ ਮਸਲਾ 2022 ਦਾ ਸਾਡਾ ਮਸਲਾ ਚੱਲਦਾ ਸੀਗਾ ਜਾਂ ਪਰਾਲੀ ਦਾ ਮਸਲਾ ਹੈਗਾ, ਸਾਰੇ ਮਸਲੇ ਜਿਹੜੇ ਹੈਗੇ ਉਹ ਰੱਖ ਕੇ ਔਰ Punjab ਲੈਵਲ ਦੇ ਨਵੇਂ ਮਸਲੇ ਵਿਚਾਰ ਕੇ ਜੋ ਹੈਗੇ ਆ, ਜਿਹੜੀ ਅਸੀਂ ਮੀਟਿੰਗ ਰੱਖਾਂਗੇ ਅਗਲੀ, ਉਹ ਸਾਰੇ ਮਸਲੇ ਵਿਚਾਰ ਕੇ ਜਿਹੜਾ ਹੈਗਾ ਉਹਦੇ ਵਿੱਚ ਅਸੀਂ ਲਾ ਕੇ ਜਿਹੜਾ ਮੰਗ ਪੱਤਰ ਦੇ ਵਿੱਚ ਉਹ ਪਾਵਾਂਗੇ ਸਾਰੇ।
ਸਰ, 11 ਤਰੀਕ ਨੂੰ ਤੁਸੀਂ ਐਮਐਲਏ ਦਾ ਜ਼ਿਕਰ ਕੀਤਾ, ਮਿਨਿਸਟਰ ਦਾ ਜ਼ਿਕਰ ਕੀਤਾ, ਕੀ ਉਹਨਾਂ ਦਾ ਘਿਰਾਓ ਕੀਤਾ ਜਾਊਗਾ ਜਾਂ ਕੀ ਰਣਨੀਤੀ?
ਨਹੀਂ, ਉਹਨਾਂ ਨੂੰ ਇੱਕ ਵੱਡਾ ਇਕੱਠ ਕਰਕੇ ਉਹਨਾਂ ਦੇ ਬੂਹਿਆਂ ਅੱਗੇ ਜਾਇਆ ਜਾਊ, ਉਹਨਾਂ ਨੂੰ ਮੰਗ ਪੱਤਰ ਦਿੱਤੇ ਜਾਣਗੇ, ਚੇਤਾਵਨੀ ਪੱਤਰ ਜਿਹੜੇ ਸਰਕਾਰ ਨੂੰ ਚੇਤਾਵਨੀ ਪੱਤਰ ਦੇਵਾਂਗੇ ਅਸੀਂ, ਔਰ ਜੋ ਜੋ ਆਪੋਜੀਟ ਪਾਰਟੀਆਂ ਹੈਗੀਆਂ ਉਹਨਾਂ ਦੇ ਜੋ ਹੈਗੇ ਨੇ ਉਹਨਾਂ ਨੂੰ ਅਸੀਂ ਇੱਕ ਮੰਗ ਪੱਤਰ ਦੇ ਤੌਰ ਤੇ ਦੇਵਾਂਗੇ।
ਇਹ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀਆਂ ਜਥੇਬੰਦੀਆਂ, 32 ਜਥੇਬੰਦੀਆਂ ਜਾਂ ਆਲ?
ਨਹੀਂ, ਜੋ ਸੰਯੁਕਤ ਕਿਸਾਨ ਮੋਰਚੇ ਦੀਆਂ 32 ਜਥੇਬੰਦੀਆਂ ਹੈਗੀਆਂ ਉਹਨਾਂ ਵੱਲੋਂ ਜਿਹੜਾ ਸਾਰਾ ਹੈ ਪ੍ਰੋਗਰਾਮ, ਜਿਸ ਤਰ੍ਹਾਂ ਚੰਡੀਗੜ੍ਹ ਦੇ ਵਿੱਚ 32 ਕਿਸਾਨ ਜਥੇਬੰਦੀਆਂ ਵੱਲੋਂ ਨਾਲ ਸਮੇਤ ਉਗਰਾਹਾਂ 33 ਹੋ ਗਏ ਸੀ ਅਸੀਂ, ਔਰ ਉਹਨਾਂ ਜਥੇਬੰਦੀਆਂ ਵੱਲੋਂ ਜਿਹੜੇ ਇਹ ਮੰਗ ਪੱਤਰ ਸਾਡਾ ਜਿਹੜਾ ਇਹ ਦਿੱਤੇ।
Punjab ਤੇ ਹਰਿਆਣਾ Punjab ਤੇ ਹਰਿਆਣਾ ਦੇ ਵਿੱਚ?
ਹਾਂਜੀ। ਹਾਂ, Punjab ਦੇ ਵਿੱਚ ਕੋਸ਼ਿਸ਼ ਕਰਾਂਗੇ ਅਸੀਂ ਜਿਹੜਾ ਹੈਗਾ ਉਹਨਾਂ ਹਰਿਆਣੇ ਨਾਲ ਔਰ ਦੂਸਰੇ ਸਟੇਟਾਂ ਨਾਲ ਗੱਲ ਕਰਕੇ ਜਿਹੜਾ ਹੈਗਾ ਸਾਰੇ ਆਲ ਤੇ ਹੋ ਜਾਵੇ। Punjab ਵੱਲੋਂ ਤਾਂ ਇਹ ਸਾਡਾ ਫਿਕਸ ਕੀਤਾ ਹੋਇਆ ਉਸ ਹੈ। ਵੈਸੇ ਸਾਰੇ ਸਾਡਾ ਜਿਹੜਾ ਸੰਯੁਕਤ ਮੋਰਚੇ ਦਾ ਸਰ ਸਿਸਟਮ ਇਹੀ ਹੈਗਾ, ਅਸੀਂ ਇੰਡੀਆ ਲੈਵਲ ਦਾ ਉਹਨੂੰ ਵੱਡਾ ਪ੍ਰੋਗਰਾਮ ਰੱਖੀਏ।
ਕੋਈ ਗੱਲਬਾਤ ਨਹੀਂ ਹੋ ਪਾਈ ਜੀ? ਖੇਤੀਬਾੜੀ ਮੰਤਰੀ ਕਹਿੰਦੇ ਨੇ ਅਸੀਂ ਮੰਗਾਂ ਮੰਨਣ ਨੂੰ ਤਿਆਰ ਹਾਂ, Punjab ਦੇ ਨੇ ਚਾਹੇ ਕੇਂਦਰ ਦੇ ਨੇ।
ਦੇਖੋ, ਗੱਲ ਤਾਂ ਮੰਗਾਂ ਤਾਂ ਮੰਨਦੇ ਨੇ। ਜਦੋਂ ਵੀ ਸੀਐਮ ਨਾਲ ਮੀਟਿੰਗ ਹੋਈ ਜਾਂ ਖੇਤੀਬਾੜੀ ਨਾਲ ਮੀਟਿੰਗ ਹੁੰਦੀ ਹੈ, ਗੱਲਾਂ ਮੰਨਦੇ ਨੇ, ਗੱਲ ਤਾਂ ਉਹਨੂੰ ਲਾਗੂ ਕਰਾਉਣ ਦੀ ਹੈਗੀ ਹੈ। ਉਹੀ ਉਸੇ ਬਾਰੇ ਜਿਹੜਾ ਇਹ ਸਿਸਟਮ ਚੱਲ ਰਿਹਾ ਵੀ ਅੱਗੇ ਜੇ ਉਹ ਮੰਗਾਂ ਨਹੀਂ ਮੰਨਦੇ ਤਾਂ ਸਾਡਾ ਅਗਲਾ ਸੰਘਰਸ਼ ਦਾ ਕੀ ਰੂਪ ਰੇਖਾ। ਉਹਦੇ ਵਾਸਤੇ ਇੱਕ ਸੰਕੇਤ ਸੀਗਾ ਜਿਹੜਾ 26 ਦਾ ਪ੍ਰੋਗਰਾਮ ਹੈਗਾ, ਸੈਂਟਰ ਨੂੰ ਔਰ Punjab ਨੂੰ ਇੱਕ ਸੰਕੇਤਕ ਸੀਗਾ ਕਿ ਆਉਣ ਵਾਲੇ ਇਲੈਕਸ਼ਨ ਆਉਣਾ, 24 ਦਾ ਆਉਣਾ ਹੈਗਾ ਜਾਂ ਹੋਰ ਹੈਗਾ ਸਾਰਾ, ਉਹਦੇ ਅੱਗੇ ਸੰਕੇਤਕ ਹੈਗਾ ਕਿ ਅਲਰਟ ਹੋ ਜਾਣ ਵੀ ਅਸੀਂ ਲੋਕ ਉਵੇਂ ਜਿਵੇਂ ਹੈਗੇ, ਜਿਵੇਂ ਸਾਡਾ ਮੋਰਚਾ ਪਹਿਲਾਂ ਸੀ, ਅੱਜ ਉਵੇਂ ਖੜਾ, ਉਸ ਤੋਂ ਹੀ ਵੱਧ ਲੋਕ ਜਿਹੜੇ ਹੈਗੇ ਆ ਉਵੇਂ ਅਲਰਟ ਨੇ। ਕੋਈ ਸੰਯੁਕਤ ਮੋਰਚਾ ਟੁੱਟਿਆ ਨਹੀਂ ਹੈ, ਉਵੇਂ ਜਿਵੇਂ ਖੜਾ ਹੈਗਾ, ਸੰਕੇਤ ਦਿੱਤਾ ਹੈ ਉਹਨਾਂ ਨੂੰ ਅਸੀਂ।
ਲੱਖੋਵਾਲ ਸਾਹਿਬ, ਲਗਾਤਾਰ ਸੰਯੁਕਤ